ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜ਼ਨ ਵੱਧ ਜਾਂਦਾ ਹੈ ਅਤੇ ਉਸੇ ਵਜ਼ਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ। ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ।
ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ, ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ, ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜ਼ਨ ਵੱਧ ਜਾਂਦਾ ਹੈ ਅਤੇ ਉਸੇ ਵਜ਼ਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਵੱਡੀ ਖਬਰ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਹੁਣ ਸਿਆਸੀ ਮੈਦਾਨ ਵਿੱਚ ਵੀ ਕਿਤੇ ਨਾ ਕਿਤੇ ਦੇਖਣ ਦੇ ਲਈ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਜਿਵੇਂ ਹੀ ਵਿਨੇਸ਼ ਫੋਗਾਟ ਅਯੋਗ ਕਰਾਰ ਦਿੱਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਸਿਆਸੀ ਬਵਾਲ ਤਾਂ ਉੱਠਦਾ ਹੀ ਹੈ, ਤਾਂ ਇਸ ਦੇ ਚੱਲਦਿਆਂ ਹੁਣ ਸਿਆਸਤ ਵਿੱਚ ਐਂਟਰੀ ਕਰਨ ਦੇ ਲਈ ਵੀ ਵੱਡੇ ਆਫਰ ਹੈ ਜਿਹੜੇ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਤਾਂ ਹੁਣ ਜਿੱਥੇ ਦੇਖਿਆ ਗਿਆ ਹੈ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਕੋਲ ਬਹੁਮਤ ਹੁੰਦੀ ਤਾਂ ਰਾਜ ਸਭਾ ਦੀ ਟਿਕਟ ਸਿੱਧੀ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾਂਦੀ। ਤਾਂ ਉਧਰ ਹੁਣ ਭਾਜਪਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਵੀ ਵੱਡੀ ਆਫਰ ਦਿੱਤੀ ਗਈ ਹੈ ਤੇ ਸੰਜੇ ਸਿੰਘ ਜੋ ਕਿ ਖੇਡ ਮੰਤਰੀ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਹੈ ਕਿ ਜੇਕਰ ਸਿਆਸਤ ਵਿੱਚ ਵਿਨੇਸ਼ ਫੋਗਾਟ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ ਅਤੇ ਜਿੱਥੋਂ ਵੀ ਉਹ ਚੋਣ ਲੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਸ ਤੋਂ ਪਹਿਲਾਂ ਹੀ ਹਲਚਲ ਵੱਡੀ ਤੇਜ਼ ਦਿਖਾਈ ਦੇ ਰਹੀ ਹੈ। ਸਿਆਸੀ ਤੌਰ ਤੇ ਤਾਂ ਪ੍ਰਚਾਰ ਕੀਤਾ ਹੀ ਜਾ ਰਿਹਾ, ਤਾਂ ਵਿਨੇਸ਼ ਫੋਗਾਟ ਨੂੰ ਹੁਣ ਆਫਰ ਵੀ ਆਉਣ ਲੱਗੇ ਨੇ। ਹਾਲਾਂਕਿ ਵਿਨੇਸ਼ ਫੋਗਾਟ ਦੇ ਪਰਿਵਾਰ ਦੇ ਕਈ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆਏ ਆ ਕਿ ਸਿਆਸੀ ਰੰਗਤ ਹੈ ਜਿਹੜੀ ਵਿਨੇਸ਼ ਫੋਗਾਟ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਹੁਣ ਲੀਡਰਾਂ ਵੱਲੋਂ ਆਫਰ ਹੈ ਜਿਹੜੀ ਉਹ ਵਿਨੇਸ਼ ਫੋਗਾਟ ਨੂੰ ਦਿੱਤੀ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਜੋ ਕਿ ਕੁਸ਼ਤੀ ਵਿੱਚ ਜਿਹੜੇ ਆ ਗੋਲਡ ਮੈਡਲ ਤੋਂ ਖੁੰਝੇ ਨੇ ਅਤੇ ਗੋਲਡ ਮੈਡਲ ਤੋਂ ਕੁਝ ਦੂਰੀ ਤੇ ਸਨ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ 100 ਤੋਂ 50 ਗ੍ਰਾਮ ਜਿਹੜਾ ਵਜਨ ਵੱਧ ਜਾਂਦਾ ਹੈ ਅਤੇ ਉਸੇ ਵਜਨ ਕਾਰਨ ਉਹਨਾਂ ਨੂੰ ਕੁਸ਼ਤੀ ਵੱਲੋਂ ਜਿਹੜਾ ਪੈਰਿਸ ਓਲੰਪਿਕ ਵੱਲੋਂ ਜਿਹੜੀ ਆ ਅਯੋਗ ਕਰਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿੱਥੇ ਇਹ ਨਿਰਾਸ਼ਾ ਪੂਰੇ ਦੇਸ਼ ਵਿੱਚ ਪਾਈ ਜਾਂਦੀ ਹੈ ਤੇ ਉੱਥੇ ਹੀ ਵਿਨੇਸ਼ ਫੋਗਾਟ ਵੀ ਇਸ ਸਾਰੀ ਘਟਨਾ ਤੋਂ ਜਾਣ ਕੇ ਉਹ ਨਿਰਾਸ਼ ਹੋ ਜਾਂਦੇ ਆ, ਬੇਹੋਸ਼ ਤੱਕ ਹੋ ਜਾਂਦੇ ਆ। ਪਰ ਉਧਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਕੇਂਦਰ ਸਰਕਾਰ ਨੂੰ ਜਿੱਥੇ ਸੰਸਦ ਵਿੱਚ ਘੇਰਿਆ ਜਾ ਰਿਹਾ ਜਾਂ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉਧਰ ਜੇਕਰ ਦੇਖਿਆ ਜਾਵੇ ਤਾਂ ਹੁਣ ਜੇਕਰ ਵੱਡੇ ਵੱਡੇ ਆਫਰ ਵੀ ਜਿਹੜੇ ਆ ਉਹ ਵਿਨੇਸ਼ ਫੋਗਾਟ ਨੂੰ ਦਿੱਤੇ ਜਾ ਰਹੇ ਆ। ਵਿਨੇਸ਼ ਫੋਗਾਟ ਨੂੰ ਹੁਣ ਵੱਡੀ ਆਫਰ ਹੈ ਜਿਹੜੀ ਉਹ ਬੀਜੇਪੀ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਰਿਆਣਾ ਖੇਡ ਮੰਤਰੀ ਨੇ ਦਾਅਵਾ ਠੋਕਿਆ ਹੈ ਕਿ ਜੇਕਰ ਸਿਆਸਤ ਵਿੱਚ ਆਉਣਾ ਚਾਹੁੰਦੇ ਆ ਵਿਨੇਸ਼ ਫੋਗਾਟ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਤਾਂ ਸਿਆਸੀ ਤੌਰ ਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਵਿਨੇਸ਼ ਫੋਗਾਟ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਾਲਾਂਕਿ ਕੁਸ਼ਤੀ ਚੋਂ ਉਹਨਾਂ ਨੇ ਜਿਹੜਾ ਸੰਨਿਆਸ ਤਾਂ ਲਿਆ ਹੀ ਆ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦਾ ਬਿਆਨ ਆਇਆ ਸੀ ਸਾਹਮਣੇ, ਵਿਨੇਸ਼ ਫੋਗਾਟ ਦੇ ਤਾਇਆ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਵਿਨੇਸ਼ ਫੋਗਾਟ ਨੂੰ ਸਮਝਾਣਗੇ ਕਿ ਸੰਨਿਆਸ ਨਾ ਲੈਣ, ਅੱਗੇ ਜੰਗ ਜਾਰੀ ਰੱਖਣ। ਤਾਂ ਇਸੇ ਦਰਮਿਆਨ ਜੇਕਰ ਦੇਖਿਆ ਜਾਵੇ ਤਾਂ ਹੁਣ ਹਰਿਆਣਾ ਦੀ ਸਰਕਾਰ ਜਿਹੜੀ ਆ ਵੱਡਾ ਆਫਰ ਦੇ ਰਹੀ ਹੈ। ਸੰਜੇ ਸਿੰਘ ਖੇਡ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਵਿਨੇਸ਼ ਫੋਗਾਟ ਸਿਆਸਤ